ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ Nazaqat _by_harleen ਤੋਂ। ਆਪਣੀ ਸੀਰੀਜ਼ ਚੱਲ ਰਹੀ ਸੀ ਜੀ ਨੀਡਲ ਵਰਕ ਦੇ ਸੂਟਸ ਦੀ, ਜਿਹੜੀ ਤੁਸੀਂ ਆਪਣੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋਗੇ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਲਾਈਕ ਵੀ ਕਰਦੇ ਹੋਗੇ। ਜਿਹੜੇ ਨਹੀਂ ਕਰਦੇਗੇ ਉਹਨਾਂ ਨੂੰ ਰਿਕੁਐਸਟ ਹੈ ਜੀ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਫੇਰ ਹੀ ਹੈ ਜਿਹੜੀਆਂ ਆਪਾਂ ਹੋਰ ਹੋਰ ਵੀਡੀਓਜ਼ ਨੇ ਉਹ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅੱਜ ਮੈਂ ਇੱਕ ਬਹੁਤ ਸੋਹਣਾ ਸੂਟ ਬਣਾ ਰਹੀ ਸੀ। ਸਭ ਤੋਂ ਆਸਾਨ ਤੁਹਾਡਾ ਸੇਮ ਲੁੱਕ ਦੇ ਵਿੱਚ ਸੂਟ ਰੈਡੀ ਹੋਊਗਾ, ਸਭ ਤੋਂ ਆਸਾਨ ਤਰੀਕਾ ਹੋਊਗਾ। ਇਹਨੂੰ ਕਿਵੇਂ ਬਣਾਉਣਾ ਗਾ, ਕਿਵੇਂ ਇਹਨੂੰ ਪੇਂਟ ਕਰਨਾ ਗਾ, ਹੈ ਨਾ, ਇਹ ਆਪਾਂ ਸਾਰੀ ਫੁੱਲ ਵੀਡੀਓ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ। ਤੁਸੀਂ ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ ਤੇ ਇੱਕ ਬਹੁਤ ਹੀ ਵਧੀਆ ਸਿੰਪਲ ਸੋਬਰ ਲੁੱਕ ਦੇ ਵਿੱਚ ਸੂਟ ਹੈ ਜਿਹੜਾ ਉਹ ਰੈਡੀ ਹੋਊਗਾ। ਤੁਸੀਂ ਮੇਰੇ ਵੀਅਰ ਕੀਤਾ ਵੀ ਮੇਬੀ ਸ਼ਾਇਦ ਦੇਖਿਆ ਹੋਵੇ, ਪੇਂਟ ਕਰਕੇ ਆਪਾਂ ਉੱਪਰ ਸਿੱਪੀਆਂ ਲਗਾਉਂਦੇ ਹੁੰਦੇ ਸੀ। ਤੇ ਅੱਜ ਆਪਾਂ ਤੁਹਾਨੂੰ ਇਹ ਵਾਲਾ ਸੂਟ ਦਿਖਾਵਾਂਗੇ। ਦੇਖੋ, ਮੈਂ ਆਹ ਵਾਲਾ ਸੂਟ ਰੈਡੀ ਕਰ ਰਹੀ ਹੈਗੀ ਹੁਣ, ਤੁਸੀਂ ਦੇਖ ਲਓ ਧਿਆਨ ਦੇ ਨਾਲ। ਦੇਖੋ, ਇਹ ਪਹਿਲਾਂ ਆਪਾਂ ਨੇ ਪੇਂਟ ਕੀਤਾ ਹੈ ਜੀ, ਮਹਿਰੂਨ ਕਲਰ ਯੈਲੋ ਦੇ ਉੱਪਰ ਕਰ ਰਹੀ ਹਾਂ ਮੈਂ। ਪਹਿਲਾਂ ਇਹਨੂੰ ਆਪਾਂ ਪੇਂਟ ਕੀਤਾ ਗਾ ਇਸ ਤਰ੍ਹਾਂ, ਸਿੰਪਲ ਫਲਾਵਰ ਨੇਗੇ ਬਿਲਕੁਲ ਹੀ। ਇਹਦੀ ਔਰਗੈਂਜ਼ਾ ਦਾ ਫੈਬਰਿਕ ਹੈ, ਇਹਦੇ ਉੱਪਰ ਆਪਾਂ ਜਿਹੜੇ ਨਾਰਮਲ ਪੇਂਟ ਹੁੰਦੇ ਨੇਗੇ ਉਹੀ ਯੂਜ਼ ਕੀਤੇ ਨੇਗੇ, ਕੋਈ ਆਪਾਂ ਨੇ ਸਿਲਕ ਪੇਂਟ ਨਹੀਂ ਯੂਜ਼ ਕੀਤਾ। ਸਿੰਪਲ ਜਿਹੜੇ ਪੇਂਟ ਹੁੰਦੇ ਨੇਗੇ ਉਹੀ ਯੂਜ਼ ਕੀਤੇ ਨੇਗੇ ਤੇ ਉਹਦੇ ਉੱਪਰ ਆਪਾਂ ਸਿੱਪੀ ਵਰਕ ਕੀਤਾ ਗਾ, ਠੀਕ ਹੈ ਜੀ। ਦੇਖੋ, ਇਹਦੇ ਵਿੱਚ ਮੈਂ ਪਹਿਲਾਂ ਹੀ ਕਰ ਚੁੱਕੀ ਹੈਗੀ, ਅੱਧੇ ਤਾਂ ਮੈਂ ਕਰ ਚੁੱਕੀ ਹੈਗੀ। ਇਹ ਸਿੱਪੀਆਂ ਕਿਵੇਂ ਲਗਾਉਣੀਆਂ ਨੇਗੀਆਂ ਮੈਂ ਤੁਹਾਨੂੰ ਇਹ ਵੀ ਦੱਸੂੰਗੀ। ਦੇਖੋ, ਬੈਕ ਸਾਈਡ ਤੋਂ ਇਹਦੀ ਲੁੱਕ ਆ ਆਉਂਦੀ ਹੈਗੀ ਐਦਾਂ, ਠੀਕ ਹੈ। ਬੈਕ ਸਾਈਡ ਤੋਂ ਹੀ ਆਪਾਂ ਥ੍ਰੈਡ ਦੇ ਨਾਲ ਲਗਾਉਣੇ ਹੈਗੇ, ਸੂਈ ਦੇ ਨਾਲ ਲਗਾਉਣੇ ਆ। ਧਿਆਨ ਰੱਖਣਾ ਤੁਸੀਂ ਨੇ, ਗੂੰਦ ਦੇ ਨਾਲ ਨਹੀਂ ਲਾਉਣੇ ਕਿਸੇ ਵੀ ਨਾਲ, ਕਿਉਂਕਿ ਵਾਸ਼ ਤੋਂ ਬਾਅਦ ਤੁਹਾਨੂੰ ਪ੍ਰੋਬਲਮ ਆਊਗੀ। ਇੰਨੀ ਮਿਹਨਤ ਕਰੇ ਦਾ ਕੋਈ ਫਾਇਦਾ ਨਹੀਂ ਹੁੰਦਾ ਅਗਰ ਤੁਸੀਂ ਆਪਦਾ ਕੰਮ ਹੈ ਜਿਹੜਾ ਪਰਫੈਕਸ਼ਨ ਦੇ ਵਿੱਚ ਨਹੀਂ ਕਰਦੇ। ਸਿਰਫ ਤੁਹਾਨੂੰ ਘੰਟਾ ਵੱਧ ਲੱਗਣਾ, 2 ਘੰਟੇ ਵੱਧ ਲੱਗਣੇ ਆ, ਜਾਂ ਤੁਹਾਡਾ ਇੱਕ ਦਿਨ ਵੀ ਲੱਗ ਸਕਦਾ ਗਾ, ਬਟ ਤੁਸੀਂ ਆਪਣੇ ਸੂਟ ਦਾ ਜਿਹੜਾ ਉਹ ਸਹੀ ਮੁੱਲ ਲੈਣਾ ਗਾ। ਤੁਸੀਂ ਇਹਨੂੰ ਸੂਈ ਦੇ ਨਾਲ ਹੀ ਲਗਾਉਣਾ ਗਾ, ਠੀਕ ਹੈ ਜੀ। ਤੁਸੀਂ ਇਹਨੂੰ ਕਿਸੇ ਹੋਰ ਕਿਸੇ ਚੀਜ਼ ਦੇ ਨਾਲ ਲਗਾਉਣ ਦਾ ਟਰਾਈ ਨਾ ਕਰਿਓ, ਕਿਉਂਕਿ ਵਾਸ਼ੇ ਤੋਂ ਬਾਅਦ ਕੁਛ ਵੀ ਹੈ, ਚਾਹੇ ਸਿੱਪੀਆਂ ਉਹ ਨਿਕਲ ਜਾਂਦੀਆਂ ਨੇਗੀਆਂ, ਠੀਕ ਹੈ। ਇਹ ਆਪਾਂ ਸੂਈ ਦੇ ਨਾਲ ਹੀ ਲਗਾਉਣੀ ਆ। ਸ਼ਾਇਦ ਮੈਂ ਪਹਿਲਾਂ ਵੀਡੀਓ ਵੀ ਬਣਾ ਕੇ ਪਾਈ ਹੋਈ ਹੈਗੀ, ਬਟ ਤੁਸੀਂ ਇਹ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖਿਓ। ਇਹਦੇ ਵਿੱਚ ਆਪਾਂ ਤੁਹਾਨੂੰ ਸਿੱਪੀਆਂ ਕਿਵੇਂ ਲਗਾਉਣੀਆਂ ਨੇਗੀਆਂ ਉਹ ਦੱਸਾਂਗੇ, ਕਿਉਂਕਿ ਪੇਂਟ ਮੈਂ ਇਹਨੂੰ ਕਰ ਚੁੱਕੀ ਹੈਗੀ ਤੇ ਸਿੰਪਲ ਫਲਾਵਰ ਹੈ ਜਮਾ। ਦੇਖੋ, ਅਗਰ ਤੁਸੀਂ ਇਹ ਪੇਂਟ ਕਰਨ ਦੀ ਵੀਡੀਓ ਦੇਖਣੀ ਹੈਗੀ ਤਾਂ ਮੈਂ ਨੈਕਸਟ ਇੱਕ ਸੂਟ ਹੋਰ ਰੈਡੀ ਕਰੂੰਗੀ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਆਪਾਂ ਪੇਂਟ ਵਾਲੀ ਵੀਡੀਓ ਪਾਈਏ ਕਿ ਨਾ ਪਾਈਏ। ਜਦੋਂ ਮੈਂ ਇਹਨੂੰ ਪੇਂਟ ਕਰੂੰਗੀ ਦੁਬਾਰਾ ਇੱਕ ਸੂਟ ਮੈਂ ਹੋਰ ਰੈਡੀ ਕਰਨਾ ਗਾ। ਇਹਨੂੰ ਆਪਾਂ ਸਿੱਪੀਆਂ ਕਿਵੇਂ ਲਾਉਣੀਆਂ ਨੇਗੀਆਂ ਇਹ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅੱਜ ਇਹ ਦੱਸੂੰਗੀ, ਠੀਕ ਹੈ। ਇਹ ਸਾਰਾ ਸ਼ਰਟ ਦੇ ਉੱਪਰ ਵਰਕ ਹੈਗਾ, ਐਦਾਂ ਸਾਰੀ ਸ਼ਰਟ ਦੇ ਵਿੱਚ ਆਊਗਾ ਇਹ। ਦੇਖੋ, ਸਾਰੇ ਫਲਾਵਰ ਬਣਾਏ ਨੇ। ਇਹ ਮੈਂ 25 ਇੰਚ ਦਾ ਘੇਰਾ, ਉਹਦੇ ਕਰਕੇ ਫਲਾਵਰ ਨੇ ਜਿਹੜੇ ਉਹ ਥੋੜ੍ਹੇ ਜਿਹੇ ਦੂਰ ਦੂਰ ਨੇਗੇ। ਐਦਾਂ ਸਾਰੀ ਸ਼ਰਟ ਦੇ ਵਿੱਚ ਆਉਣਗੇ। ਦੇਖੋ, ਆਹ ਵਾਲਾ ਫਲਾਵਰ ਰਹਿੰਦਾ ਗਾ, ਇਹਦੇ ਉੱਪਰ ਆਪਾਂ ਹੁਣ ਤੁਹਾਨੂੰ ਦੱਸਾਂਗੇ ਵੀ ਸਿੱਪੀ ਕਿਵੇਂ ਲਾਉਣੀ ਆ। ਬਾਕੀ ਸਾਰਿਆਂ ਦੇ ਉੱਪਰ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹਦੇ ਨਾਲ ਦਾ ਸੇਮ ਦੁਪੱਟਾ ਹੋਊਗਾ, ਤੁਹਾਨੂੰ ਮੈਂ ਲੈਸ ਵੀ ਦਿਖਾਉਂਦੀ ਆ।
ਜਿਹੜੀ ਆਹ ਵਾਲੀ ਲੈਸ ਹੈਗੀ, ਇਹ ਲੈਸ ਦੇ ਨਾਲ ਇਹਦੀ ਫਿਨਿਸ਼ਿੰਗ ਹੋਰ ਵੀ ਜ਼ਿਆਦਾ ਸੋਹਣੀ ਆ ਜਾਂਦੀ ਹੈਗੀ। ਇਹਨੂੰ ਲਗਾ ਕੇ ਆਪਾਂ ਦੁਪੱਟਾ ਰੈਡੀ ਕਰਾਂਗੇ। ਫਾਈਨਲ ਲੁੱਕ ਇਹਦੀ ਮੈਂ ਤੁਹਾਨੂੰ ਦਿਖਾਉਂਗੀ ਜਦੋਂ ਸੂਟ ਰੈਡੀ ਹੋ ਗਿਆ। ਉਦੋਂ ਮੈਂ ਸ਼ਾਰਟ ਦੇ ਵਿੱਚ ਵੀ ਵੀਡੀਓ ਪਾਉਂਗੀ ਤੇ ਇੱਕ ਫੁੱਲ ਵੀਡੀਓ ਵੀ ਜ਼ਰੂਰ ਬਣਾ ਕੇ ਪਾਉਂਗੀ ਮੈਂ ਇਹਦੀ, ਜਦੋਂ ਇਹ ਪੂਰਾ ਸੂਟ ਰੈਡੀ ਹੋ ਗਿਆ। ਦੇਖੋ, ਇਸ ਤਰ੍ਹਾਂ ਆਪਾਂ ਦੁਪੱਟੇ ਦੇ ਉੱਪਰ ਲਗਾਵਾਂਗੇ ਲੈਸ ਤੇ ਬਹੁਤ ਸੋਹਣੀ ਲੁੱਕ ਆਊਗੀ। ਮੈਂ ਤੁਹਾਨੂੰ ਫਲਾਵਰ ਦੇ ਕੋਲੇ ਲਾ ਕੇ ਦਿਖਾਉਣੀ ਹੈਗੀ। ਦੇਖੋ, ਇਹ ਫਲਾਵਰ ਹੈਗਾ ਜਿੱਦਾਂ, ਇਹ ਦੁਪੱਟੇ ਤੇ ਆਪਾਂ ਸਿੰਪਲ ਲਗਾਵਾਂਗੇ। ਦੇਖੋ, ਐਦਾਂ ਜਦੋਂ ਆਪਾਂ ਇਹਨੂੰ ਲਗਾਵਾਂਗੇ ਨਾ ਫਲਾਵਰ ਦੇ ਨਾਲ, ਬਹੁਤ ਸੋਹਣੀ ਲੁੱਕ ਦਿੰਦਾ ਜੀ। ਤੁਸੀਂ ਐਦਾਂ ਦੀ ਲੈਸ ਇਹਦੇ ਨਾਲ ਲਗਾ ਸਕਦੇ ਹੋਗੇ। ਇੱਕ ਸਿੰਪਲ ਸੋਬਰ ਸੂਟ ਨੂੰ ਜਿਹੜਾ ਤੁਸੀਂ ਉਹ ਵਧੀਆ ਅਟਰੈਕਟਿਵ ਸੂਟ ਬਣਾ ਸਕਦੇ ਹੋਗੇ। ਇਹ ਤੁਹਾਨੂੰ ਮੈਂ ਆਈਡੀਆ ਦੇ ਰਹੀ ਹਾਂ ਕਿ ਸੂਟ ਰੈਡੀ ਕਰਨ ਦਾ, ਤੁਸੀਂ ਕਰ ਸਕਦੇ ਹੋਗੇ ਇਹ ਵਾਲਾ ਸੂਟ ਰੈਡੀ। ਸਿੰਪਲ ਪੇਂਟ ਕਰਨਾ ਗਾ ਤੇ ਉੱਪਰ ਆਪਾਂ ਨੇ ਇੱਦਾਂ ਦੀ ਲੈਸ ਲਗਾ ਕੇ ਸੂਟ ਨੂੰ ਜਿਹੜਾ ਉਹ ਵਧੀਆ ਬਣਾਉਣਾ ਗਾ। ਠੀਕ ਹੈ ਜੀ। ਆਹ ਲੈਸ ਨੋਰਮਲ ਤੁਹਾਨੂੰ ਮਿਲ ਜੂਗੀ 100 150 ਤੱਕ ਆਰਾਮ ਨਾਲ ਮਿਲ ਜਾਂਦੀ ਹੈਗੀ, ਹਰੇਕ ਸ਼ੋਪ ਤੋਂ ਮਿਲ ਜਾਂਦੀ ਹੈ। ਅਗਰ ਤੁਹਾਨੂੰ ਨਹੀਂ ਮਿਲ ਰਹੀ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਹਰੇਕ ਕਲਰ ਇਹਦੇ ਵਿੱਚ ਮਿਲੂਗਾ ਜੀ। 150 ਰੁਪਏ ਦਾ ਇਹ ਪੈਕ ਮਿਲਦਾ ਗਾ, ਹੋ ਸਕਦਾ ਘੱਟ ਵੱਧ ਵੀ ਮਿਲਦਾ ਹੋਵੇ, ਬਟ ਮੇਰੇ ਕੋਲ ਇਹ 150 ਦਾ ਗਾ, 9 ਮੀਟਰ ਦਾ ਇਹ ਬਣਿਆ ਹੋਇਆ ਗਾ। ਠੀਕ ਹੈ, ਅਗਰ ਤੁਹਾਨੂੰ ਚਾਹੀਦਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋਗੇ, ਹਰੇਕ ਕਲਰ ਦੇ ਵਿੱਚ ਮਿਲ ਜੂਗਾ। ਤੇ ਹੁਣ ਆਪਾਂ ਤੁਹਾਨੂੰ ਸਿੱਪੀਆਂ ਲਾਉਣੀਆਂ ਦੱਸਾਂਗੇ। ਤੇ ਸਭ ਤੋਂ ਪਹਿਲਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। Thank you. ਤੇ ਹੁਣ ਨੈਕਸਟ ਆਪਾਂ ਸਿੱਪੀਆਂ ਦੱਸਾਂਗੇ ਤੁਹਾਨੂੰ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ। ਦੇਖੋ, ਅੱਧੀਆਂ ਸਿੱਪੀਆਂ ਮੈਂਨੇ ਲਗਾ ਲਈਆਂ ਸੀਗੀਆਂ ਅੱਧੇ ਫਲਾਵਰ ਦੇ ਉੱਪਰ ਤੇ ਆਹ ਵਾਲੀਆਂ ਜਿਹੜੀਆਂ ਰਹਿੰਦੀਆਂ ਨੇ ਇਹਦੇ ਤਾਂ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਮੈਂਨੇ ਗੋਲਡਨ ਥ੍ਰੈਡ ਲਿਆ ਹੋਇਆ ਜੀ, ਨੋਰਮਲ ਜਿਹੜੀ ਆਪਣੀ ਰੀਲ ਹੁੰਦੀ ਹੈਗੀ ਉਸੇ ਥ੍ਰੈਡ ਦੇ ਨਾਲ ਹੈ ਜਿਹੜਾ ਮੈਂ ਉਹ ਲਗਾਉਂਗੀ। ਤੇ ਇੱਕ ਨੋਰਮਲ ਸੂਈ ਲੈ ਲੈਣੀ ਹੈ ਆਪਣੇ ਕੋਲੇ ਜਿਹੜੀ ਹੁੰਦੀ ਹੈਗੀ। ਇਹਦੇ ਵਿੱਚ ਆਪਾਂ ਥ੍ਰੈਡ ਪਾਵਾਂਗੇ, ਸਿੰਗਲ ਸਿੰਗਲ ਥ੍ਰੈਡ ਪਾਵਾਂਗੇ ਜਿੱਦਾਂ ਆਪਾਂ ਪਾਉਣੇ ਹੈਗੇ ਤਰਪਾਈ ਵਾਸਤੇ। ਤੇ ਪਿੱਛੇ ਆਪਾਂ ਨੋਟ ਲਗਾ ਲੈਣੀ ਹੈ ਇਹਦੇ, ਦੇਖੋ, ਠੀਕ ਹੈ। ਤੇ ਆਪਾਂ ਨੀਚੋਂ ਇਦਾਂ ਸੂਈ ਕੱਢਣੀ ਹੈਗੀ, ਨੋਰਮਲ ਟਾਂਕੇ ਦੇ ਨਾਲ ਜਿਹੜੀਆਂ ਆਪਾਂ ਨੇ ਸਿੱਪੀਆਂ ਲਗਾਉਂਦੇ ਜਾਣਾਗਾ। ਤੁਸੀਂ ਧਿਆਨ ਦੇ ਨਾਲ ਦੇਖਦੇ ਜਾਇਓ। ਬਸ ਸਿੱਪੀਆਂ ਲਗਾਉਣੀ ਕੋਈ ਬਾਹਲੀਆਂ ਔਖੀਆਂ ਨਹੀਂ ਹੈਗੀਆਂ, ਤੁਸੀਂ ਸਾਰੇ ਬਣਾ ਲਓਗੇ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਉਹਨੂੰ ਹਰੇਕ ਕਸਟਮਾਈਜ਼ ਕਰ ਸਕਦਾ ਗਾ, ਜਿਹਨੂੰ ਕੰਮ ਨਹੀਂ ਵੀ ਆਉਂਦਾ ਨਾ ਉਹ ਵੀ ਇਹ ਵਾਲਾ ਸੂਟ ਹੈ ਜਿਹੜਾ ਉਹ ਬਣਾ ਸਕਦਾ ਗਾ। ਤੁਸੀਂ ਬਣਾ ਸਕਦੇ ਹੋ, ਘਰੇ ਬੈਠੇ ਬਣਾ ਸਕਦੇ ਹੋਗੇ ਇਹ ਵਾਲਾ ਸੂਟ। ਇਹਦੀ ਫਾਈਨਲ ਲੁੱਕ ਮੈਂ ਤੁਹਾਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਇਹਦੀ ਵੀਡੀਓ ਬਣਾ ਕੇ ਜ਼ਰੂਰ ਪਾਉਂਗੀ। ਠੀਕ ਹੈ, ਇਹਨੂੰ ਪੇਂਟ ਕਿਵੇਂ ਕਰਨਾ ਗਾ ਉਹ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ। ਦੇਖੋ, ਇੱਦਾਂ ਆਪਾਂ ਸਿੰਪਲ ਇਹਦੇ 'ਤੇ ਬਸ ਸਿੰਪਲ ਟਾਂਕੇ ਦੇ ਨਾਲ ਜਿਹੜੀਆਂ ਉਹ ਸਿੱਪੀਆਂ ਲਗਾਉਂਦੇ ਜਾਣਾ। ਸਿੱਪੀਆਂ ਦਾ ਸਾਈਜ਼ ਤੁਸੀਂ ਜਿਹੜਾ ਮਰਜ਼ੀ ਲੈ ਲਓ ਆਪਦੇ ਅਕੋਰਡਿੰਗ, ਠੀਕ ਹੈ। ਥੋੜ੍ਹੀ ਥੋੜ੍ਹੀ ਦੂਰੀ ਤੇ ਆਪਾਂ ਨੇ ਜਿਹੜੀਆਂ ਉਹ ਸਾਰੀਆਂ ਸਿੱਪੀਆਂ ਲਗਾ ਲੈਣੀਆਂ ਨੇਗੀਆਂ। ਅਗਰ ਤੁਹਾਨੂੰ ਵੀਡੀਓ ਇਹ ਵਧੀਆ ਲੱਗੀ ਹੈਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਐਂਡ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੂੰ ਪੇਂਟ ਵਾਲਾ ਸੂਟ ਪਾਉਣ ਦੀ ਚਾਹਨਾ ਹੈਗੀ ਵੀ ਅਸੀਂ ਪਾਉਣਾ, ਪੇਂਟ ਵਾਲਾ ਸੂਟ ਪਾਉਣਾ ਗਾ ਅਤੇ ਉੱਪਰ ਥੋੜ੍ਹਾ ਜਿਹਾ ਹੈਂਡ ਵਰਕ ਵੀ ਹੋਵੇ, ਤਾਂ ਤੁਹਾਡੇ ਲਈ ਇਹ ਵਾਲਾ ਸੂਟ ਹੈ ਜਿਹੜਾ ਉਹ ਸਭ ਤੋਂ ਵਧੀਆ ਗਾ। ਅਤੇ ਜਿਹੜਾ ਇਹੋ ਜਿਹਾ ਸੂਟ ਰੈਡੀ ਕਰਨਾ ਚਾਹੁੰਦਾ ਗਾ, ਉਹਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਦੇਖੋ, ਠੀਕ ਹੈ ਜੀ, ਇਸੇ ਤਰ੍ਹਾਂ ਜਿਹੜਾ ਉਹ ਆਪਾਂ ਸਾਰੀਆਂ ਸਿੱਪੀਆਂ ਲਗਾ ਲੈਣੀਆਂ। ਦੇਖੋ, ਬੜੀ ਆਸਾਨੀ ਦੇ ਨਾਲ ਲੱਗਣਗੀਆਂ ਸੀਪੀਆਂ ਵੀ, ਕੋਈ ਬਾਹਲਾ ਟਾਈਮ ਨਹੀਂ ਲੱਗਦਾ। ਦੇਖੋ, ਤੁਹਾਡੇ ਸਾਹਮਣੇ ਮੈਂਨੇ ਜਸਟ ਇਹਦੇ ਵਿੱਚ ਸਾਰੀ ਪੱਤੀ ਦੇ ਵਿੱਚ ਸਿਰਫ 1 ਮਿੰਟ ਦੇ ਵਿੱਚ ਜਾਂ 1 ਤੋਂ 2 ਮਿੰਟ ਦੇ ਵਿੱਚ ਵਿੱਚ ਮੈਂ ਸਾਰੀਆਂ ਸਿੱਪੀਆਂ ਨੇ ਜਿਹੜੀਆਂ ਉਹ ਲਗਾ ਦਿੱਤੀਆਂ ਨੇ ਇਸ ਤਰ੍ਹਾਂ। ਠੀਕ ਹੈ ਜੀ, ਇਹ ਸਾਰੀਆਂ ਸਿੱਪੀਆਂ ਜਿਹੜੀਆਂ ਆਪਾਂ ਉਹ ਇਸੇ ਤਰ੍ਹਾਂ ਲਗਾ ਦੇਣੀਆਂ ਨੇ। ਮੈਂ ਤੁਹਾਨੂੰ ਲੁੱਕ ਵੀ ਦਿਖਾਉਂਦੀ ਹਾਂ। ਇਸ ਤਰ੍ਹਾਂ ਦੀ ਲੁੱਕ ਆਉਂਦੀ ਹੈਗੀ, ਸਾਰੇ ਫਲਾਵਰਾਂ ਦੀ ਇਸੇ ਤਰ੍ਹਾਂ ਲੁੱਕ ਆਊਗੀ। ਬਹੁਤ ਸੋਹਣਾ ਸੂਟ ਬਣਦਾ ਗਾ ਇਹ। ਦੇਖੋ, ਅਗਰ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਹੈਗੀ, ਅਗਰ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਹੈ ਜੀ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਮੈਂ ਕੰਮ ਕਰਦੀ ਕਰਦੀ ਨੇ ਤੁਹਾਡੇ ਨਾਲ ਇਹ ਵਾਲੇ ਸੂਟ ਦੀ ਜਿਹੜੀ ਵੀਡੀਓ ਉਹ ਸ਼ੇਅਰ ਕੀਤੀ ਹੈਗੀ। ਜਦੋਂ ਵੀ ਮੈਂ ਕੋਈ ਵੀ ਕੰਮ ਕਰਦੀ ਹੁੰਦੀ ਹੈਗੀ ਤਾਂ ਮੈਨੂੰ ਹੁੰਦਾ ਗਾ ਵੀ ਕੋਈ ਆਸਾਨ ਸੂਟ ਹੈਗਾ ਜਿਹੜਾ ਤੁਸੀਂ ਸਾਰੇ ਜਣੇ ਬਣਾ ਸਕਦੇ ਹੋ, ਕਿਉਂਕਿ ਕੋਈ ਨਹੀਂ ਬਣਾ ਕੇ ਦਿੰਦਾ ਹੁੰਦਾ ਇੰਨਾ, ਮੀਨਸ ਵੀ ਇੰਨੇ ਉਹਦੇ ਨਾਲ ਕੋਈ ਨਹੀਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦਾ, ਸਿੰਪਲ ਜਸਟ ਦੱਸਿਆ ਜਾਂਦਾ ਗਾ। ਆਪਾਂ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਦੱਸਦੇ ਹੁੰਦੇ ਹੈਗੇ ਕਿ ਕਿੱਦਾਂ ਕਿੱਦਾਂ ਆਪਾਂ ਸੂਟ ਰੈਡੀ ਕਰਦੇ ਹਾਂ, ਠੀਕ ਹੈ। ਤੁਸੀਂ ਘਰੇ ਬੈਠੇ ਬਹੁਤ ਆਸਾਨੀ ਦੇ ਨਾਲ ਸੂਟਸ ਨੇ ਜਿਹੜੇ ਉਹ ਰੈਡੀ ਕਰ ਸਕਦੇ ਹੋਗੇ। ਆਪਣੇ ਪੇਜ ਦੇ ਨਾਲ ਜੁੜੇ ਰਹੋ, ਇੱਦਾਂ ਹੀ ਤੁਹਾਨੂੰ ਆਪਾਂ ਸਾਰੇ ਸੂਟਸ ਨੇ ਜਿਹੜੇ ਤੁਹਾਡੇ ਬਜਟ ਦੇ ਅਕੋਰਡਿੰਗ ਬਣਾਉਣੇ ਦੱਸਾਂਗੇ, ਕਿਉਂਕਿ ਮੇਰੇ ਬੁਟੀਕ ਮੀਨਸ ਵੀ ਮੇਰੇ ਕੋਲੇ ਕੋਈ ਬਹੁਤੇ ਮਹਿੰਗੇ ਸੂਟ ਨਹੀਂ ਹੁੰਦੇ ਵੀ ਆਪਾਂ 10-10 20-20 ਹਜ਼ਾਰ ਦੇ ਸੂਟ ਬਣਾ ਕੇ ਦਿੰਦੇ ਹੈਗੇ। ਉਹ ਲੈਵਲ ਆਪਣਾ ਹੈਂਡ ਵਰਕ ਦਾ ਹੁੰਦਾ ਗਾ ਅਤੇ ਉਹ ਆਪਾਂ ਹਜੇ ਸਟਾਰਟਿੰਗ ਕੀਤੀ ਹੈਗੀ, ਅਤੇ ਉਹ ਸੂਟ ਵੀ ਤੁਹਾਨੂੰ ਮੈਂ ਦੱਸਿਆ ਕਰੂੰਗੀ ਤੁਹਾਡੇ ਬਜਟ ਦੇ ਹੋਇਆ ਕਰਨਗੇ। ਅਤੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਅਤੇ ਬੈਲ ਆਈਕਨ ਪ੍ਰੈਸ ਕਰ ਲਿਓ, ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਿਆ ਕਰੂਗਾ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। Thank you.